ਹੈਲੋ ਗਾਇਸ, ਸਵਾਗਤ ਹੈ ਅੱਜ ਦੇ vlog ਵਿੱਚ। ਅਸੀਂ ਲੱਗੇ ਹਾਂ ਟਿਲਟ ਦੀ ਸਪਰੇਅ ਕਰਨ। ਅੱਜ ਲੱਗੇ ਹਾਂ ਟਿਲਟ ਦੀ ਸਪਰੇਅ ਕਰਨ। ਇੱਧਰ ਮੈਂ ਪੰਪ ਲਾਤੇ ਆ, ਇੱਧਰ ਲਾਤੇ ਤੇ ਇੱਧਰ ਲਾਉਂਦਾ ਵੀਰ। ਤਿੰਨ ਪੰਪ ਹੋਰ ਰਹਿ ਗਏ ਤੇ ਤਿੰਨ ਕਿੱਲੇ ਪੈਲੀ ਨਿਕਲ ਜਾਣੀ ਆ। ਲਾਏ ਤਿੰਨ ਆਏ ਤੇ ਉਹ ਉੱਧਰ ਚਾਚੇ ਹੋਣੇ ਲੱਗੇ ਆ। ਮੁੜ ਕੇ ਉਹ ਸੜਕ ਵਾਲਾ ਕਿੱਲਾ ਰਹਿ ਜਾਣਾ, ਉਹ ਫਿਰ ਆਪਣੇ ਉੱਧਰੋਂ ਘਰੋਂ ਪਾਣੀ ਲੈ ਲੈਣਾ। ਹੁਣ ਮੋਟਰ ਤੋਂ ਡੇ ਦੇ। ਚੈੱਕ ਕਰੋ ਪਿੰਡ ਦਾ ਮਾਹੌਲ ਸ਼ਾਮਾਂ ਦਾ। ਸਪਰੇਅ ਤੇ ਗੇਤੀ ਹੋਣੀ ਚਾਹੀਦੀ ਆ, ਮੀਂਹ ਨੇ ਕੰਮ ਖਰਾਬ ਕਰਤਾ, ਥੋੜ੍ਹੀ ਸਪਰੇਅ ਲੇਟ ਹੋ ਗਈ ਆ। ਹੁਣ ਤੇ ਝੋਨਾ ਨਿਸਰਨ ਦਿਆ ਵਾ, ਜਿਹੜੀ ਗੱਭ ਜੇ ਹੋਣੀ ਨਾ ਉਹ ਉਹ ਜ਼ਿਆਦਾ ਵਧੀਆ ਹੋਣੀ। ਹੁਣ ਵੀ ਠੀਕ ਆ, ਹੁਣ ਵੀ ਜਿਹੜੀ ਹੋ ਜੇ ਹੋ ਜੇ, ਜੇ ਜ਼ਿਆਦਾ ਨਿਸਰ ਗਿਆ ਫੇਰ ਨਹੀਂ ਫਾਇਦਾ ਕਰਨ ਦਾ, ਕਿਉਂਕਿ ਫਿਰ ਬੂਰ ਬਹੁਤ ਝੜਦਾ ਵਾ। ਜੇ ਬੂਰ ਹੀ ਝੜ ਗਿਆ ਤਾਂ ਫਿਰ ਕੀ ਫਾਇਦਾ ਕਰਨ ਦਾ ਸਪਰੇਅ। ਤਾਂ ਚਾਚੇ ਹੋਣੇ ਕਰਨ ਦੇ ਆ, ਇੱਕ ਪੰਪ ਉਹਨਾਂ ਫੜਿਆ, ਇੱਕ ਅਸੀਂ ਇੱਧਰ ਫੜਿਆ। ਅਸੀਂ ਕਿਹਾ ਛੇਤੀ ਛੇਤੀ ਕੰਮ ਨਿਬੜ ਜਾਣਗੇ, ਉਹ ਉੱਧਰੋਂ ਪੈ ਗਏ, ਅਸੀਂ ਇੱਧਰੋਂ ਪੈ ਗਏ। ਲੰਮੀਆਂ ਬਣਾਈ ਪੰਜਾਹ ਪੰਜਾਹ ਮਿੰਟ ਦੀਆਂ।
ਜੇ vlog ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।